ਓ ਖੜ੍ਹ ਜਾ, ਖੜ੍ਹ ਜਾ, ਕਿੰਨੀਆਂ ਲਾਈਆਂ ਈ?
ਕੱਢ ਤਲੀ, ਤਲੀ ਕੱਢ ਕੇ ਮੇਰਾ ਸ਼ੇਰ, ਤਲੀ ਕੱਢ ਕੇ। ਵੈਰੀ ਗੁੱਡ, ਵੈਰੀ। ਵੀ ਕਾਕੇ ਬਰਾੜ ਨੂੰ ਬੇਨਤੀ ਆ ਭਾਈ ਜੀ, ਆਹ ਵੇਖ ਲਓ ਸਾਡਾ ਬੁਰਾ ਹਾਲ ਹੁੰਦਾ ਆ। ਆਈ ਲਓ ਵੀ ਚੋਬਰੋ, ਅੱਜ ਲੱਗ ਗਈ ਆ ਖਾਲੇ ਤੇ ਡਿਊਟੀ ਤੇ ਘੱਟੋ ਘੱਟ ਵੀ ਲਾ ਲਓ ਤੁਸੀਂ 150 ਕਿੱਲਾ ਲਾਮ ਆ ਖਾਲੇ ਦੀ। ਬੰਦਾ ਮਿਲਿਆ ਨਹੀਂਗਾ ਤੇ ਅੱਜ ਕਰਦੇ ਆ ਖਾਲੇ ਦੀ ਸਫਾਈ, ਕਿਉਂਕਿ ਸਭ ਤੋਂ ਪਹਿਲਾਂ ਵਾਰੀ ਆਪਣੀ ਆ ਮੁੱਛਲ ਲਾਉਣ ਦੀ। ਤੇ ਕੁਛ ਤੁਹਾਨੂੰ ਰੂਲ ਐਂਡ ਰੈਗੂਲੇਸ਼ਨ ਦੱਸ ਦਿੰਦੇ ਆ, ਸਾਡੇ ਖਾਲ ਕੱਢਣ ਦੇ ਰੂਲ ਤੇ ਰੈਗੂਲੇਸ਼ਨ ਕੀ ਨੇ। ਜਿੰਨੇ ਘੰਟੇ ਵਾਰੀ ਓਨੀਆਂ ਕਰਮਾਂ। ਜੇਕਰ 1 ਘੰਟਾ ਵਾਰੀ ਆ ਤੇ ਇੱਕ ਕਰਮ, 2 ਘੰਟੇ ਵਾਰੀ ਆ ਤਾਂ ਦੋ ਕਰਮਾਂ। ਤੇ ਜਿਵੇਂ ਆ ਜਿਹੜੇ ਵਾਧੂ ਘਾਟੂ ਜੇ ਵੇਖ ਲਓ ਵੀ 5-5 ਘੰਟੇ ਇਹਨਾਂ ਦੀਆਂ ਵਾਰੀਆਂ ਨੇ ਤੇ ਇਹ ਬਾਹਰ ਤੁਰੇ ਫਿਰਦੇ ਨੇ। 26 ਘੰਟੇ ਤੇ 26 ਘੰਟੇ ਤੇ ਬਾਹਰ ਤੁਰੇ ਫਿਰਦੇ, ਬੰਦਾ ਕਿੱਥੇ ਤੇਰਾ?
ਪਿੱਛੋਂ ਸਹੀ ਨਿਕਲਿਆ ਕਿ ਨਹੀਂ ਮਿੱਟੀ? ਆਹ ਜੱਬੇ ਪਏ ਆ, ਮਿੱਟੀ ਛੱਡ ਆਉਂਦੇ ਪਿੱਛੇ ਭਰਾਵਾ ਕਾਕੇ।
ਮਾਮਾ ਯਾਰ, ਮਾੜਾ ਜਿਹਾ ਗੌਰ ਨਾਲ ਜ਼ੋਰ ਲਾ ਪੂਰਾ। ਤਾਂ ਸੱਜਣੋ, 1 ਘੰਟੇ ਦੀ ਇੱਕ ਕਰਮ ਆ, ਦੋ ਕੁ ਕਰਮਾਂ ਦੀ ਇੱਕ ਕਰਮ ਮੰਨੀ ਜਾਂਦੀ ਆ, ਇੰਨੀ ਕੁ ਤਾਂ ਹੈਗੀ ਆ। ਤਾਂ ਉਹ ਸਾਹਮਣੇ ਮੋਗਾ ਸੱਜਣੋ, ਤੇ ਉਹ ਸੇਮ ਨਾਲੇ ਤੱਕ ਸਾਰਿਆਂ ਨੇ ਸਾਂਝਾ ਕੱਢਣਾ ਹੁੰਦਾ ਵੀ ਇੱਥੋਂ ਤੱਕ ਅਸੀਂ ਕੋਈ ਮਿੰਨਤੀ ਨਹੀਂ ਕਰਦੇ, ਕੋਈ ਛਿੰਤੀ ਨਹੀਂ ਕਰਦੇ, ਜਿਹਦਾ ਜੀ ਕਰਦਾ ਓਨਾ ਕੱਢ ਲੈਂਦਾ, ਰਲ ਮਿਲ ਕੇ ਕੱਢ ਲਈਦਾ, ਕਿਉਂਕਿ ਇੱਥੋਂ ਤੱਕ ਯਾਨੀ ਕਿ ਮਿੱਟੀ ਜ਼ਿਆਦਾ ਹੁੰਦੀ ਆ। ਹਜੇ ਵੀ ਕਈਆਂ ਦੀ ਐਬਸੈਂਟ ਆ ਬਾਈ ਜੀ। ਬਾਈ ਐਬਸੈਂਟ ਕਿਹਦੀ ਕਿਹਦੀ ਆ, ਮਾੜਾ ਜਿਹਾ ਲਾ ਦਈਏ ਕਿ ਨਹੀਂ ਹਜੇ? ਕਿਹਦੀ ਕਿਹਦੀ ਐਬਸੈਂਟ ਆ, ਨਾਂ ਲਓ।
ਨਿੰਮੇ ਕਿਹੜੇ ਆਏ, ਹੋਰ ਕਿਹੜੇ ਕਿਹੜੇ ਆਏ?
ਇੱਕ ਨਿੰਮਾ ਸਿੰਘ ਪਹੁੰਚੇ ਨਹੀਂ ਜੀ ਬਾਈ ਜੀ, ਤੁਹਾਡਾ ਬੰਦਾ ਨਹੀਂ ਪਹੁੰਚਿਆ ਹੈਗਾ। ਹੈਂ? ਸੁਖਚੈਨ ਕੇ ਤਾਂ ਛੱਡ ਗਏ ਨਹੀਂ? ਸੁਖਚੈਨ ਸਿੰਘ, ਡਾਕਟਰ ਹਰਮੀਤ ਸਿੰਘ ਤਾਂ ਕਹਿੰਦਾ ਵੀ ਆ ਜਾਊਂਗਾ ਮੈਂ। ਯਾਰ ਨਾ ਗੱਲ ਮਾੜੀ ਆ ਵੀ ਵੇਖ ਲਓ ਹੁਣ ਘੰਟਾ ਮੇਰੀ ਵਾਰੀ, ਘੰਟਾ ਮੇਰੀ ਵਾਰੀ ਆ ਤੇ ਮੈਂ ਆਪਦਾ ਫਰਜ਼ ਸਮਝ ਕੇ ਆਇਆ। ਪਿਛਲੇ 15 ਸਾਲਾਂ ਤੋਂ ਮੈਂ ਖਾਲਾ ਖਾਲ ਰਿਹਾ। ਨੰਬਰ ਦੇਣ ਵਾਲੇ ਚੋਬਰਾਂ ਨੂੰ ਪੂਰੇ ਨੰਬਰ ਵੇਖੋ ਜੀ ਤੁਸੀਂ, ਘੱਟੋ ਘੱਟ ਮੈਂ ਨਾ ਫੁੱਟ ਫੁੱਟ ਮਿੱਟੀ ਕੱਢ ਕੇ ਲਿਆਏ ਨੇ ਬਰਾੜ ਸਾਹਿਬ। ਬਰਾੜ ਸਾਹਿਬ, ਬਰਾੜ ਸਾਹਿਬ ਮੁੜਕੋ ਮੁੜਕੀ ਹੋਏ ਖੜੇ ਨੇ, ਵੇਖੋ ਤੁਸੀਂ। ਕੀ ਹੋ ਗਿਆ? ਬਰਾੜ ਸਾਹਿਬ ਸੰਗਦੇ ਹੋਏ ਕਹਿੰਦਾ ਵੀ ਚਲੋ ਚਲੋ ਪੀਓ ਯਾਰ, ਬਰਾੜ ਕਹਿੰਦਾ।
ਇੱਕ ਮੇਰੇ ਸਾਲਾ ਹੋਕਾ, ਕਹੀ ਹੋਏਗੀ, ਕਹੀ ਦੇ ਦਿਓ, ਕਹੀ ਮਹੀਨਾ ਹੋ ਗਿਆ ਲੱਭੀ ਨਹੀਂ ਕਹੀ ਨੂੰ।
ਕਿੰਨਾ ਦੀ?
ਸਾਡੀ।
ਤੁਹਾਡੀ? ਇਹ ਖਾਲੇ 'ਚ ਰਹਿ ਗਈ ਸੀ?
ਵੀਡੀਓ 'ਚ ਜਾ ਕੇ ਕਹਿੰਦਾ ਏ।
ਨਹੀਂ, ਨਹੀਂ, ਦੱਸ, ਨਹੀਂ, ਮੋਗੇ 'ਚ ਰਹਿ ਗਈ ਕਹੀ, ਦੱਸ ਯਾਰ, ਚੁੱਪ ਯਾਰ ਮਾਮੇ।
ਛੱਡ ਗਿਆ।
ਉਹ ਭੈਣ ਸਾਡਾ ਬੇਲੀ ਆਇਆ, ਕਹੀ ਇੱਥੇ ਲੈ ਕੇ
ਫਿਰਦਾ ਰਾਤ ਨੂੰ।
ਹੈਂ? ਕਹਿੰਦਾ ਬਈ ਉਹ ਭਜਨ ਸਿੰਘ ਦੇ ਨਾਂ ਲਿਖਿਆ, ਬਾਬੇ ਨਾਂ ਉੱਤੇ ਲਿਖਿਆ ਕਹੀ ਦੇ।
ਅੱਛਾ ਬਾਈ, ਮਾਮੇ ਦੀ ਭਜਨ ਸਿੰਘ ਕਹੀ ਤੇ ਨਾਂ ਲਿਖਿਆ ਬਾਈ ਜੀ, ਜਿਹੜਾ ਸੱਜਣ ਮਿੱਤਰ ਲੈ ਕੇ ਗਿਆ ਕਹੀ ਖਾਲੇ ਤੋਂ, ਤੇ ਉਹ ਮੇਰਾ ਵੀਰ ਕਹੀ ਘਰੇ ਦੇ ਕੇ ਆਵੇ। ਕਿਉਂ ਵੀ ਇਹ ਗੱਲ ਮਾੜੀ ਆ। ਹੈਂ, ਨਵੀਂ ਕਹੀ ਜਾਵਾਂ, ਨਵੀਂ ਕਹੀ ਆ।
ਮੋਗਾ ਛੱਡਣਾ, ਇੱਥੇ ਭੁੱਲ ਗਏ ਸੀ।
ਅੱਛਾ, ਚੱਲ ਕੋਈ ਨਹੀਂ, ਮਿਲ ਜੂ ਕਹੀ ਤੇਰੀ, ਮਿਲ ਜੂ। ਚਲੋ ਚੁੱਪ ਰਹਿ, ਖਿੱਚੋ ਮੀਟਰ।
ਆ ਲਾਈਵ ਚੱਲੀ ਨਾ, ਖਾਲਾ ਲਾਈਵ ਬਣੀ ਜਾਂਦਾ।
1 ਕਿਲੋਮੀਟਰ ਵਾਟ ਤਾਂ ਨਹੀਂ ਆਏ ਹੋਣਗੇ ਨਾ ਜੀ।
ਜਾਂ ਪੋਕਲੈਂਡ ਪੱਟੂਗੀ ਇਹਨੂੰ।
ਨਹੀਂ ਯਾਰ ਸਾਬੇ, ਉਵੇਂ ਪੱਟਣ ਦੀ ਲੋੜ। ਇਧਰੋਂ ਜਦੋਂ ਮਸ਼ੀਨ ਇੱਥੇ ਖੜੀ ਹੈ ਨਾ, ਜਿਵੇਂ ਪਾਸੇ ਪੱਟ ਕੇ ਡੂੰਘਾ ਐਂ ਕਰਕੇ ਐਂ ਖਿੱਚ ਕੇ ਸਿੱਧੀ ਹੋ ਗਿਆ, ਪਿਛਾਂਹ ਹਟ ਜੂ ਉਧਰੋਂ, ਪਿਛਾਂਹ ਹਟ ਜੂ ਨਾ ਇਧਰਲੇ ਪਾਸਿਓਂ।
ਤਾਂ ਦੋਸਤੋ, ਸਭ ਤੋਂ ਔਖਾ ਕੰਮ ਆ ਚੁੱਕਿਆ ਜੀ। ਇਸ ਜਗ੍ਹਾ ਤੇ ਖਾਲਾ ਕੱਢਣਾ ਸਭ ਤੋਂ ਔਖਾ ਹੁੰਦਾ। ਤੇ ਇੱਥੇ ਹੁਣ ਇਹ ਚਰਚਾ ਚੱਲੀ ਜਾਂਦੀ ਵੀ ਜਾਂ ਤਾਂ JCB ਤੋਂ ਕਢਾਈਏ ਜਾਂ ਬਾਈ ਜੀ ਨੂੰ ਪੱਟ ਕੇ ਪਾਈਪਾਂ ਪਵਾਈਏ, ਹਨਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੇਰਾ ਸ਼ੇਰੋ, ਆ ਜਾਓ। ਸਭ ਤੋਂ ਨਿਕੰਮਾ ਬੰਦਾ, ਸਭ ਤੋਂ ਨਿਕੰਮਾ ਬੰਦਾ ਥੱਲੇ ਬੈਠਾ। ਕਹੀ ਲੈ ਕੇ ਹਿੰਮਤ ਹਾਰਿਆ ਦਾ ਕੋਈ ਬੈਠਾ ਥੱਲੇ ਦੱਸ। ਸਭ ਤੋਂ ਨਿਕੰਮਾ ਬੰਦਾ ਲੀਕ। ਖੜਾ ਹੋ, ਖੜਾ ਹੋ ਪਹਿਲਾਂ, ਖੜਾ ਹੋ। ਵੀ ਕਾਕੇ ਬਰਾੜ ਨੂੰ ਬੇਨਤੀ ਆ ਭਾਈ ਜੀ, ਆਹ ਵੇਖ ਲਓ ਸਾਡਾ ਬੁਰਾ ਹਾਲ ਹੁੰਦਾ ਆ। ਆਹੀ ਵੇਖ ਲਓ, ਪਿਛਲੇ ਸਾਲ ਵੀ ਵੋਟਾਂ ਪਾਈਆਂ ਤੁਹਾਨੂੰ, ਇਸ ਸਾਲ ਵੀ ਪਾਈਆਂ ਤੇ ਕੱਲ ਵੀ ਅਸੀਂ ਪਾ ਕੇ ਆਏ ਤੁਹਾਨੂੰ। ਤੇ ਜਮਾਬੰਦੀਆਂ ਸਾਰੇ ਪਿੰਡ ਨੇ ਕਰ ਲਈਆਂ ਇਕੱਠੀਆਂ, ਆਧਾਰ ਕਾਰਡ ਦੀਆਂ ਕਰਾ ਲਈਆਂ ਅਸੀਂ ਫੋਟੋ ਕਾਪੀਆਂ, ਪੈਨ ਕਾਰਡ ਦੀਆਂ ਵੀ ਅਸੀਂ ਫੋਟੋ ਕਾਪੀਆਂ ਕਰਾ ਲਈਆਂ। ਤੇ ਕਿਰਪਾ ਕਰਕੇ ਅਗਲੀ ਕਣਕ ਤੋਂ ਪਹਿਲਾਂ ਪਹਿਲਾਂ ਪਾਈਪਲਾਈਨ ਪਾਏ ਜਾਣ ਸਾਡੇ। ਆਹ ਵੇਖੋ ਚੋਬਰ ਕਿੰਨੇ ਦੁਖੀ ਹੋਏ ਖੜੇ ਨੇ। ਪਹਿਲੀ ਗੱਲ ਤਾਂ ਹੁਣ ਸੱਪ ਸਲੂੰਬੜਾ ਇੱਥੇ ਹੋਵੇ, ਲੜ ਲੁੜ ਜਾਵੇ ਤੇ ਕੀ ਰਵੇ ਦੱਸ। ਹਾਂਜੀ, ਪਹਿਲੀ ਗੱਲ ਤਾਂ ਡਰਦੇ ਵਿੱਚ ਹੀ ਨਹੀਂ ਵੜਦੇ ਸੀ, ਵਿੱਚ ਹੀ ਨਹੀਂ ਵੜਦੇ ਸੀ ਪਹਿਲਾਂ ਡਰਦੇ। ਇੱਧਰ ਵੇਖੋ ਤੁਸੀਂ, ਹੈਂ, ਉਹਦਾ ਮੈਂ ਹਿੰਮਤ ਕੀਤੀ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਲੱਗਦਾ ਅੱਗੇ ਤੇ ਤੁਸੀਂ ਲੱਗੋ। ਆ ਵੇਖੋ ਹੁਣ ਤੁਸੀਂ ਖਾਲਾ ਦੀਂਹਦਾ ਕੀ ਸਾਡੇ ਖੇਤਾਂ 'ਚ ਪਾਣੀ ਪਹੁੰਚਣਾ। ਤੇ ਮੇਰਾ ਵੀਰ ਬਣ ਕੇ ਆਪ ਗੌਰ ਕਰ, ਆਪ ਗੌਰ ਕਰੋ ਮਾੜੀ ਜੀ। ਸਾਡੇ ਤੋਂ ਬਾਈ ਕੁੱਤੇ ਭਕਾਈ ਨਹੀਂ ਹੋਣੀ ਤੇ ਪਾਈਪਾਂ ਸਾਡੀਆਂ ਪਵਾਈਆਂ ਜਾਣ। ਹਾਂ, ਨਹੀਂ ਯਾਰ, ਅਸੀਂ ਸਾਰੀਆਂ ਜਮਾਬੰਦੀਆਂ ਇਕੱਠੀਆਂ ਕਰ ਲਈਆਂ ਨੇ, ਬਾਬੇ ਸਾਹਿਬ ਦੇ ਘਰੇ ਫੜਾ ਦੀਆਂ ਨੇ ਤੇ ਕਿਰਪਾ ਬਖਸ਼ੀ ਜਾਵੇ। ਅਸੀਂ ਬੜੇ ਦੁਖੀ ਆ। ਜਿਉਂ ਮੇਰੀ ਉਮਰ ਹੋ ਗਈ, 30 ਸਾਲ ਹੋ ਗਈ ਸਾਨੂੰ ਖਾਲਾ ਕੱਢਦੇ ਨੂੰ। ਮਰ ਗਿਆ ਦੂਰੀ ਵਾਰੀ ਜਨਮ ਆ, ਇੱਥੇ ਸੱਪ ਲੜਿਆ ਸੀ ਮੈਨੂੰ, ਇੱਥੇ ਤਾਂ ਲੜਿਆ ਸੀਗਾ, ਤੈਨੂੰ ਤਾਂ ਪਤਾ ਹੈ। ਤਾਂ ਇੱਥੇ ਲੜਿਆ ਸੀ, ਜੇ ਪਾਈਪਾਂ ਪੈ ਜਾਣ ਤਾਂ ਸਾਰਿਆਂ ਦਾ ਫਾਇਦਾ।
ਹੁਣ ਨਾ ਉਧਰ ਜਾਵੀਂ ਤੂੰ, ਸੱਪ ਇੱਥੇ।
ਨਾ ਨਾ, ਮੈਂ ਤਾਂ ਜਾਂਦਾ ਨਹੀਂ, ਮੈਂ ਪਹਿਲਾਂ ਹੀ ਕਹਿ ਤਾ ਬਾਈ ਆਪਾਂ ਨਹੀਂ ਇੱਧਰ ਵੜਨਾ।
ਕਹੀ ਮਾਰ ਕੇ ਵੱਢਾਂਗੇ ਪੈਰ। ਉਦੋਂ ਪੱਤਰ ਨਾਲ ਵੱਢਿਆ ਸੀ ਨਾ ਜੇ ਸੱਪ।
ਨਹੀਂ ਯਾਰ, ਸ਼ਰਮ ਵਾਲੀ ਗੱਲ ਆ, 30 ਸਾਲ ਹੋ ਗਏ ਆਪਾਂ ਨੂੰ ਵੋਟਾਂ ਪਾਉਂਦੇ ਨੂੰ, ਮੇਰੀ ਉਮਰ 30 ਸਾਲ ਹੋ ਗਈ ਆ। ਕਿੱਡੇ ਕਿੱਡੇ ਵੱਡੇ ਵੱਡੇ ਲੀਡਰਾਂ ਨਾਲ ਆਪਾਂ ਤੁਰੇ ਫਿਰਦੇ ਆ, ਹੱਥ ਮਿਲਾਉਂਦੇ ਆ, ਕਦੀ ਕਿਸੇ ਨੂੰ ਆਪਾਂ ਇਹ ਨਹੀਂ ਕਿਹਾ ਵੀ ਪਾਈਪਾਂ ਪਾ ਦਿਓ। ਦੱਸ ਕਿਉਂ ਬਰਾੜ ਸਾਹਿਬ? ਚਲੋ ਚਲੋ, ਲੜੋ ਨਾ, ਲੜੋ ਨਾ, ਚਲੋ ਅੱਗੇ। ਓਏ ਮਾੜਾ ਚੰਗੀ ਤਰ੍ਹਾਂ ਬਰਾੜ, ਮਾੜਾ ਗੌਰ ਨਾਲ ਕੱਢ ਕੇ ਲਿਆਏ, ਗੌਰ ਨਾਲ। ਚਲੋ ਯਾਰ।
ਚਲੋ ਚਲੋ, ਬੰਦੇ ਲਾ ਅੱਗੇ।
ਚਲੋ ਆਓ ਯਾਰ, ਆ ਜਾਓ, ਆ ਜਾਓ, ਆਜੋ। ਵੀਡੀਓ ਆਉਣੀ ਆ, ਜਿਹੜਾ ਸਭ ਤੋਂ ਵੱਧ ਮਿਹਨਤਾਂ ਨੂੰ ਇਨਾਮ ਆ ਐਂਡ ਤੇ।
ਲਓ ਵੀ ਚੋਬਰੋ, ਆਹ ਲੰਘਦੀ ਆ ਨਦੀ ਸਾਡੇ, ਇਹ ਨਦੀ ਦੇ ਉੱਤੋਂ ਦੀ ਪਾਰ ਹੋ ਕੇ ਜਾਣਾ ਪੈਂਦਾ ਖਾਲਾ ਕੱਢਣ। ਇਹ ਕਿਹੜੀ ਨਦੀ ਆ? ਸੋਈ ਨਦੀ ਆ ਇਹ। ਇਹ ਜਦੋਂ ਮੀਂਹ ਪੈਂਦੇ ਉਦੋਂ ਵਿਸ਼ਾਲ ਰੂਪ ਧਾਰਨ ਕਰਕੇ ਡੋਬ ਦਿੰਦੀ ਸਾਨੂੰ। ਹੈਂ? ਐਰਕੀ ਉਦੋਂ ਤਾਂ ਦਰਿਆ ਹੀ ਬਣ ਜਾਂਦਾ ਤੇ ਐਰਕੀ ਸ਼ਾਂਤ ਆ। ਲਓ ਜੀ, ਸੁਬਹ 7 ਵਜੇ ਦੇ ਲੱਗੇ ਆ ਆਪਾਂ, ਇੱਥੋਂ ਤੱਕ ਹੀ ਪਹੁੰਚੇ ਆ ਨਾ। ਗੁਰੂਆ ਕੀ ਦੱਸ ਲੈ ਦੱਸ, 7 ਵਜੇ ਦੇ ਲੱਗੇ ਆ ਤੇ ਅਸੀਂ ਇੱਥੋਂ ਤੱਕ ਪਹੁੰਚੇ ਆ ਜੀ। ਤੇ ਘੱਟੋ ਘੱਟ ਮੈਂ ਨਾ 2 ਕਿੱਲੇ ਲਾਮ ਨਹੀਂ ਆਏ। ਧਰਮ ਵਾਲਾ ਡੇਢ ਦਿਨ ਸਾਨੂੰ ਖਾਲਾ ਕੱਢਣ ਤੇ ਲੱਗ ਜਾਂਦਾ। ਇੱਥੇ ਲੱਗਣੇ ਜ਼ੋਰ ਬਈ, ਇੱਥੇ ਆ ਖਾ।
ਹੇਠ ਤੇ ਦੋ ਟੱਪੇ ਵੱਜਣੇ ਕਹਿੰਦੇ।
ਇਹ ਛਾਂਗਣਾ ਵੀ ਨਾਲ ਨਾਲ।
ਇਹ ਛਾਂਗਣਾ ਵੀ ਆ, ਮਿੱਟੀ ਮੁੱਟੀ ਉੱਤੋਂ ਚੰਗੀ ਤਰ੍ਹਾਂ ਲਾਹੁਣੀ ਆ। ਇਹ ਡੂੰਘਾ ਵੀ ਬਹੁਤ ਆ ਯਾਰ। ਲੱਗੋ, ਵੜ ਜਾ ਮਾਮਾ, ਵੜ ਜਾ, ਵੜ ਜਾ ਯਾਰ, ਇੱਥੇ ਹੀ ਵੜ ਜਾ। ਕਿਉਂ ਵੀ ਚੋਬਰੋ, ਮੇਰਾ ਵੀਰ ਨਾ ਸਾਲ ਵਿੱਚ ਸਿਰਫ ਦੋ ਵਾਰਾਂ ਖਾਲਾ ਕੱਢਣਾ ਹੁੰਦਾ ਤੇ ਘੰਟਾ ਘੰਟਾ ਸਾਡੀਆਂ ਵਾਰੀਆਂ ਨੇ ਤੇ ਅਸੀਂ ਆਪਦਾ ਪਹਿਲ ਦੇ ਆਧਾਰ ਤੇ ਫਰਜ਼ ਸਮਝ ਕੇ ਖੇਤ ਚ ਆਉਣੇ ਆ। ਪਹਿਲ ਦੇ ਆਧਾਰ ਤੇ ਫਰਜ਼ ਸਮਝ ਕੇ ਅਸੀਂ ਆਉਣੇ ਆ ਤੇ ਆਪਾਂ ਨੂੰ ਆਪ ਹੀ ਚਾਹੀਦਾ।
ਬੰਦੇ ਇੱਧਰ ਬਣਾਈ ਵੀਡੀਓ ਤੇ।
ਨਹੀਂ, ਮੈਂ ਵਿਖਾਈ ਜਾਂਦਾ ਵੀ ਮੇਰੇ ਵੀਰ ਪਹੁੰਚੇ ਨੇ ਬੜੀ, ਅਸੀਂ ਤਾਂ ਬਹੁਤ ਧੰਨਵਾਦ ਆ ਵੀ ਫਿਰ ਵੀ ਤੁਸੀਂ ਸ਼ਰਮ ਖਾਧੀ ਵੀ ਭਰਾ ਲੱਗੇ ਨੇ ਕੱਲੇ। ਕਿਵੇਂ ਲੇਟ ਕਿਵੇਂ ਹੋ ਗਏ ਵੀਰ, ਮਾੜਾ ਰੀਜਨ ਦੱਸੋ।
ਲੱਗਣਾ ਨਹੀਂ ਅੱਜ।
ਯਾਰ ਐ ਨਾ ਕਰੋ ਯਾਰ, ਤੁਸੀਂ ਧੱਕਾ ਨਾ ਕਰੋ।
ਗਰਮੀ ਬੜੀ ਆ। ਬਹੁਤ ਜ਼ਿਆਦਾ ਗਰਮੀ, ਲੋਕ ਡਿੱਗੇ ਪਏ ਆ ਉੱਥੇ।
ਇੰਨਾ ਲੇਟ ਨਾ, ਥੋੜਾ ਬੜਾ ਬੰਦਾ ਲੇਟ ਹੋ।
ਹਾਂ ਬਈ, ਕੀ ਕਹਿਣਾ ਤੁਹਾਡਾ? ਬੰਦੇ ਲੇਟ ਹੋ ਗਏ ਥੋੜੇ ਜਿਹੇ।
ਤੁਰ ਕੇ ਆਏ ਆ।
ਉਹ ਲੱਗੋ ਯਾਰ ਬਾਹਰ ਵਿੱਚ।
ਆਹ ਬਹੁਤ ਜ਼ਿਆਦੀ, ਤਾਂ ਹੀ ਪਿੱਛੋਂ।
ਚਲੋ ਯਾਰ, ਇੰਨਾ ਲੇਟ ਨਹੀਂ ਯਾਰ ਹੋਈਦਾ ਗੁਰੂਆ, ਤੁਸੀਂ ਕਿੱਥੇ ਕੰਮ ਤੇ ਲੱਗੀ ਰਹੇ ਜੇ ਪਿੱਛੋਂ ਆਪਦੇ ਜੀ।
ਚਲੋ, ਚਲੋ, ਚਲੋ ਮੇਰੇ ਸ਼ੇਰ, ਮੈਂ ਸਾਰਿਆਂ ਦੀ ਮਿਹਨਤ ਵਿਖਾ ਦਿਆਂ।
ਓ ਭੈਣ ਦਾ ਯਾਰ,
ਓ ਭਰਾਵਾ, ਮੈਂ ਪੁੱਛਦਾ, ਸਭ ਤੋਂ ਵੱਧ ਕੱਢਿਆ ਖਾਲਾ ਮੈਂ।
ਠੀਕ, ਫੇਰ ਬਣਾਈ ਜਾ।
ਵੇਖੋ ਤੁਸੀਂ, ਹਰ ਸਾਲ ਦੇਖੋ ਸਾਡੀ ਮਿਹਨਤ ਵੀ ਨਾ ਸਾਡੇ ਤੋਂ ਸਰਕਾਰ ਸਾਨੂੰ ਪਾਈਪਾਂ ਪਾ ਕੇ ਦਵੇ ਤੇ ਸਾਡੀ ਜਾਨ ਛੁੱਟੇ। ਬਰਾੜ ਸਾਹਿਬ, ਕੀ ਕਹਿਣਾ ਤੁਹਾਡਾ ਵੀ ਕੀ ਗੱਲ ਵੀ ਪਾਈਪਾਂ ਇੰਨੀਆਂ ਲੇਟ ਕਾਹਤੋਂ ਨੇ?
ਉਹ ਲੋੜ ਹੀ ਨਹੀਂ ਪਾਈਪਾਂ ਦੀ, ਪਾਈਪਾਂ ਪੈ ਗਈਆਂ, ਮੁੰਡੇ ਨਿਕੰਮੇ ਹੋ ਜਾਣਗੇ ਸਗੋਂ।
ਅੱਛਾ, ਇਹ ਵੀ ਠੀਕ ਆ, ਸਹੀ ਗੱਲ ਆ। ਜੇ ਹੁਣ ਡਾਕਟਰ ਸਾਹਿਬ ਕਹਿੰਦੇ ਵੀ ਮੈਨੂੰ ਕਹੀ ਨਹੀਂ ਮਿਲੀ, ਸਾਡੇ ਪਾਈਪਾਂ ਨੇ ਤੇ ਅਸੀਂ 15 ਸਾਲ ਹੋ ਗਏ ਖਾਲਾ ਨਹੀਂ ਛਾਂਗਿਆ।
ਇਹਨਾਂ ਜੀ ਸਰੀਰ ਇਹਨਾਂ ਦਾ ਹੌਲਾ ਹੋ ਜਾਂਦਾ, ਢਿੱਡ ਵਧਾਇਆ ਇਹਨਾਂ ਨੇ।
ਢਿੱਡ ਵਧਾਇਆ। ਡਾਕਟਰ ਸਾਹਿਬ, ਇੱਧਰ 2-4 ਸਾਲ ਠੇਕੇ ਲਾਓ ਤੁਸੀਂ ਤੇ ਨਾਲੇ ਤੁਹਾਡੇ ਸਿਹਤ ਅਸੀਂ ਸੈੱਟ ਕਰਾਂਗੇ। ਨਫਿੱਟ। ਆਹ ਵੇਖੋ ਜੀ, ਪਾਈਪਾਂ ਪਈਆਂ ਤੇ ਆਹ ਵੇਖੋ ਕੀ ਹਾਲ ਹੋਇਆ, ਸਹੀ ਗੱਲ ਆ।
ਹੁਣ ਇਹ ਪਤਾ ਤਾਂ ਨਹੀਂ ਜਿਹੜਾ ਹੁਣ ਅੱਧਾ ਪਿੰਡ ਆ, ਇਹ ਪਤਾ ਤਾਂ ਨਹੀਂ ਪੈਸੇ ਲੈਂਦੇ ਆ ਕਿ ਪਤਾ ਨਹੀਂ ਯਾਰ, ਇਹ ਉਧਰੋਂ ਉਧਰ ਹੀ ਦੱਸਦੇ ਹੋਰ ਆ, ਪਾਉਂਦੇ ਹੋਰ ਕਿਤੇ ਵੋਟਾਂ। ਆਮ 15 ਤੋਂ 20 ਸਾਲ ਹਰ ਪਿੰਡ 'ਚ ਹੋ ਗਏ ਪਾਈਪਲਾਈਨ ਪਈ ਨੂੰ, ਸਾਡੇ ਆਪ 15-16 ਸਾਲ ਹੋ ਗਏ।
ਲੈ ਦੱਸ ਵੀ।
ਹੁਣ ਇਹ ਭਰਾਵਾਂ ਤੋਂ ਪਈ ਨਹੀਂ ਅਜੇ, ਹੁਣ ਕੀ ਕਰੀਏ ਯਾਰ, ਸਾਰੇ ਮੋਹਤਬਰ ਬੰਦੇ ਆ।
ਬਰਾੜ ਸਾਹਿਬ, ਅੱਗੇ ਤੋਂ ਜਿਹੜਾ ਲੀਡਰ ਆਊ, ਸਭ ਤੋਂ ਪਹਿਲਾ ਸਵਾਲ ਆਪਣਾ ਖਾਲਾ।
ਬਾਕੀ ਦੱਸਣਗੇ।
ਹਾਂ।
ਅਧਿਕਾਰ ਆ। ਨਹੀਂ, ਉਹ ਕਈ ਨਹੀਂ ਆਏ ਹੋਏ ਨਾ, ਫਿਰ ਤਾਂ ਵੀ ਕੰਮ ਬਣਦਾ ਵੀ ਆਪਾਂ ਤੁਰੇ ਹੋਰ ਨਾ ਫਿਰਨੇ, ਠੋਕ ਹੋਰ ਕਿਤੇ ਦਿੰਦੇ।
ਉਹ ਯਾਰ, ਉਹ ਵੋਟਾਂ ਨਾਲ ਤਾਂ ਲਿੰਕ ਹੀ ਨਹੀਂ ਹੋਣਾ।
ਇੱਥੇ ਕਹਿ ਕੇ ਅਸੀਂ ਨਹੀਂ ਵੋਟਾਂ ਉਧਰ ਪਾਉਂਦੇ।
ਗੱਲ ਸਹੀ ਹੈ।
ਠੀਕ ਹੈ ਕਿ ਨਹੀਂ? ਅਸੀਂ ਜਿਹੋ ਜਿਹੇ ਮੰਨ ਕੇ ਉੱਥੇ ਸਹੀ ਪਰੋਏ ਪਏ ਆ। ਕੋਈ ਸਰਕਾਰਾਂ ਦੀ ਗਲਤੀ ਨਹੀਂ, ਸਾਡੀ ਆਪਦੀ ਗਲਤੀ ਆ। ਸਰਕਾਰਾਂ ਜਮਾਂ ਸਹੀ ਨੇ।
ਉਹ ਚੱਲ ਯਾਰ, ਜਿਹੜੀ ਸਰਕਾਰ ਆ ਮੌਕੇ ਤੇ ਉਹਨੂੰ ਦੇਖਣਾ ਤਾਂ ਚਾਹੀਦਾ ਵੀ ਪਾਈਪਲਾਈਨ ਪਵਾ ਦਈਏ।
ਜਮਾਂ ਹਿਸਾਬ ਨਾਲ ਕਾਲੀਆਂ ਐਨਕਾਂ ਲਾ ਕੇ ਕੋਲ ਦੀ ਲੰਘ ਜਾਇਆ ਕਰਨ।
ਸਹੀ ਗੱਲ ਆ।
ਹੋਰ ਡਾਕਟਰ ਸਾਹਿਬ?
ਵਧੀਆ, ਵਧੀਆ ਮੈਂਬਰ ਸਾਹਿਬ।
ਚਲੋ।
ਕੀ ਹਾਲ ਨੇ?
ਚੋਬਰੋ, ਸ਼ਾਬਾਸ਼, ਸ਼ਾਬਾਸ਼, ਚੰਗੀ ਤਰ੍ਹਾਂ ਰਹਿ, ਰਵੇ ਨਾ, ਰਵੇ ਨਾ, ਵੇਖੀਂ, ਵੇਖੀਂ, ਹਾਂ, ਐਂ ਕੱਢ, ਐਂ ਕੱਢ, ਤਲੀ, ਤਲੀ ਕੱਢ ਕੇ ਮੇਰਾ ਸ਼ੇਰ, ਤਲੀ ਕੱਢ ਕੇ, ਵੈਰੀ ਗੁੱਡ, ਵੈਰੀ ਗੁੱਡ। ਤਲੀ ਵੀਰ, ਓ ਮਾਮਾ ਕਿੱਦਾਂ? ਠੀਕ ਹੈ, ਕੱਢੀ ਤੇਰਾ ਤਲੀ? ਬਸ ਠੀਕ ਹੈ ਵੀਰ, ਮਾੜਾ ਸਫਾਈ ਨਾਲ।
ਤਲੀ ਕੱਢਣੀ ਮਾਮਾ ਹੋਵੇ ਤਾਂ ਕੀ ਕਰੇ ਹੁਣ? ਕਿਉਂ ਵੀ? ਇੱਕ ਉਹਨੇ ਤਲੀ ਕੱਢਣੀ ਹੈ, ਕੌਣ ਖੜਾ ਮੁੰਡਾ।
ਅੱਛਾ।
ਉਹਨੇ ਵੀ ਤਲੀ ਕੱਢਣੀ, ਉਹ ਵੀ ਵਿਚਾਰਾ ਬਸ।
ਸੁੰਦਰ, ਲੱਗ ਯਾਰ ਅੱਗੇ ਜਾ ਕੇ ਕੀ ਕਰਦਾ ਯਾਰ। ਚਲੋ ਯਾਰ, ਤੁਸੀਂ ਵੀਡੀਓ ਬਣੀ ਜਾਂਦੀ, ਆਖਣਗੇ ਵੀ ਨੌਜਵਾਨ ਬੁੱਢੇ ਦਾ ਵੇਖ ਵਿੱਚ, ਬੁੱਢੇ ਠੇਰੇ ਵਿੱਚ ਵੜੇ ਖੜੇ ਖਾਲੇ ਦੇ, ਨੌਜਵਾਨ ਬਾਹਰ ਖੜੇ ਨੇ।
ਉਹਨੇ ਤਲੀ ਕੀ ਕੱਢਣੀ ਹੁੰਦੀ, ਆਪਦੀ ਤਲੀ ਵਰਗੀ ਹੋਈ ਪਈ।
ਚਲੋ ਯਾਰ, ਸਹੀ ਗੱਲ ਆ ਫਿਰ। ਮਰਿਆ ਪਿਆ, ਜਾ ਕੇ ਖਾਲਾ ਕੱਢ ਉੱਥੇ ਮਿੰਟੋ ਮਿੰਟੀ ਕਿਲੋਮੀਟਰ।
ਤੂੰ ਵੀ ਕੁਛ ਕਰ ਲਾ।
ਮੈਂ ਤਾਂ ਤੁਹਾਡੇ ਸਾਹਮਣੇ ਵੇਖ ਲਾ, ਸਭ ਤੋਂ ਪਹਿਲਾਂ ਟੱਕੀ ਕੱਢਦਾ, ਫੇਰ ਵੀਡੀਓ ਬਣਾਉਣਾ, ਕਿਉਂ ਵੀ? ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਬਰਾੜ ਸਾਹਿਬ ਨੇ ਵੇਖੋ ਬਹੁਤ ਸੋਹਣਾ ਕੰਮ ਤਾਂ ਸੂਬਾ ਸਿੰਘ, ਵੈਰੀ ਗੁੱਡ, ਵੈਰੀ ਗੁੱਡ। ਚੋਬਰੋ, ਸਾਰਿਆਂ ਦੀ ਵੀਡੀਓ ਆਊਗੀ, ਇਹ ਆਪਾਂ ਸੈਂਟਰ ਸਰਕਾਰ ਤੱਕ ਪਹੁੰਚਾਉਣੀ ਆ। ਹਾਂ, ਪਾਈਪਲਾਈਨ ਜਿੰਨਾ ਚਿਰ ਪੈਂਦੀ ਨਹੀਂ, ਸੈਂਟਰ ਸਰਕਾਰ ਨੂੰ ਲਾਹਨਤਾਂ ਨੇ ਇਹ। ਲਓ ਵੀ ਚੋਬਰੋ, ਕਰਮਾਂ ਹੋ ਗਈਆਂ ਸਟਾਰਟ। ਸਾਰੇ ਚੋਬਰ ਇੱਥੋਂ ਤੱਕ ਸਾਂਝਾ ਖਾਣਾ ਪੱਟ ਕੇ ਲਿਆਏ ਆ।
ਇਹ ਮੈਨੂੰ ਹੁੰਦੇ ਕਰਮਾਂ।
ਕਰਮਾਂ ਦੇ ਯੱਬ ਨੂੰ ਫੜ ਗਿਆ ਕੰਮ। ਆਹ ਕਰਮਾ ਜੀ।
ਉਹ ਕਿ ਨਹੀਂ, ਮੈਂ ਕੱਢਾਂਗਾ।
ਆਹ ਕਰਮਾ, 1 ਘੰਟਾ ਵਾਰੀ ਦੀ ਇੱਕ ਕਰਮਾ।
ਕਿੱਥੇ ਆ?
ਆਹ ਦੀ ਨਾ, ਆ ਜਾ ਬਈ।
ਕਿੰਨਾ ਪਾਣੀ ਯਾਰ?
ਪਾਣੀ ਆਹ ਵੀ ਵਾਰੀ ਆਏਗੀ।
ਬਸ ਆ ਗਿਆ, ਬਸ ਦੱਸ
ਕਿੰਨਾ ਪਾਣੀ। ਛੱਡਾਂਗੇ ਨਾ, ਆ ਗਈ ਤਾਂ।
ਲਾ ਦੋ ਕਰਮਾ ਯਾਰ।
ਨੌ ਕਰਮਾ ਲਾ ਯਾਰ।
ਉਹ ਲਾ ਤਾਂ।
ਉਹ ਨੌ ਕਰਮਾ ਲਾ ਯਾਰ।
ਬਾਹਰ, ਬਾਹਰ ਹੋ ਜਾ, ਪਿੱਛੇ ਹੋ ਯਾਰ।
ਖਾਲੇ ਤੇ ਵੜਦਾ ਬਰਾੜਾ, ਖਾਲੇ ਦਾ। ਇਹ ਨਿਵਾਂ ਨਹੀਂ ਜਾਣਾ, ਖਾਲੇ ਤੇ ਵੜਦਾ।
ਮਾਰ ਗਈ।
ਉਹ ਸਾਨੂੰ ਇੱਥੇ
ਦੋਸਤੋ, ਘੱਟੋ ਘੱਟ ਵੀ 95 ਕਿੱਲੇ ਵਾਟ ਖਾਲਾ ਲੈ ਕੇ ਜਾਣਾ ਤੇ 95 ਕਿੱਲੇ ਵਾਟ ਦੇ ਵਿੱਚ ਘੱਟੋ ਘੱਟ ਵੀ 55 ਨੱਕੇ ਨੇ ਜੀ। ਤੇ ਇਸ ਕਰਕੇ 168 ਕਰਮਾਂ ਤੋਂ ਬਾਅਦ ਇੱਕ ਬੰਦੇ ਦੀ ਵਾਰੀ ਆਉਂਦੀ ਹੈ ਤੇ ਯਾਨੀ ਕਿ ਇੱਕ ਟੱਕ ਦੀ ਵਾਰੀ 168 ਕਰਮਾਂ ਤੋਂ ਬਾਅਦ ਆਉਂਦੀ ਹੈ। ਇਸ ਕਰਕੇ ਬਰਾੜ ਨੇ ਪਾ ਲਿਆ ਰੌਲਾ, ਕਹਿੰਦਾ ਬਾਈ ਜੀ ਮੈਂ ਤਾਂ ਮਾਰੂੰਗਾ ਕਰਮਾਂ। ਤੇ ਅੱਗੇ ਲੱਗ ਗਿਆ, ਕਿਉਂਕਿ ਸਾਡੀਆਂ ਹੁਣ 1.5-1.5, 2-2 ਘੰਟੇ ਵਾਰੀਆਂ ਨੇ ਤੇ ਜਿਨ੍ਹਾਂ ਦੀਆਂ 26-26 ਘੰਟੇ ਵਾਰੀਆਂ ਨੇ ਤੇ ਉਹ ਵੀ ਓਨਾ ਕੱਢੀ ਜਾਣ ਤੇ ਅਸੀਂ ਵੀ ਓਨਾ ਕੱਢੀ ਜਾਈਏ ਤੇ ਗੱਲ ਤਾਂ ਫਿਰ ਗਲਤ ਆ ਨਾ। ਇਸ ਕਰਕੇ ਬਰਾੜ ਨੂੰ ਗੁੱਸਾ ਚੜ੍ਹ ਗਿਆ, ਬਰਾੜ ਨੇ ਚੱਕ ਲਈ ਕਰਮ ਤੇ ਲਾ ਤੇ ਟੱਕੇ। ਉਹ ਦੇਖੋ ਜੀ, ਕਰਮ ਤਾਂ ਹੈਗੀ ਹੈ ਜੀ ਧਰਮ ਨਾਲ ਚਾਰਾਂ ਪੰਜਾਂ ਕਰਮਾਂ ਜਿੱਡੀ। ਕਰਮ ਤਾਂ ਇਹ ਇੱਕ ਹੀ ਮੰਨਦੇ ਜੀ, ਦੋ ਢਾਈ ਕਰਮਾਂ ਦੀ ਇੱਕ ਕਰਮ ਆ ਜੀ ਇਹ, ਜਿਹੜੀ ਕਿ ਖਾਲੇ ਤੇ ਵਰਤੀ ਜਾਂਦੀ। ਵੈਸੇ ਕਰਮ ਤਾਂ ਕਰਮ ਹੀ ਆ, ਪਰ ਇਹਨਾਂ ਦੀ ਕਰਮ ਜਿਹੜੀ ਢਾਈ ਕਰਮਾਂ ਦੀ ਹੈ। ਐਦਾਂ ਬਹਿਸਬਾਜ਼ੀ ਥੋੜ੍ਹੀ ਜਿਹੀ ਹੋ ਜਾਂਦੀ ਹੈ ਕਿਉਂਕਿ ਪੂਰੇ ਘਰ ਨਹੀਂ ਪਹੁੰਚਦੇ ਤੇ ਘੰਟੇ ਦੀ ਇੱਕ ਕਰਮ ਆ, ਕਰਮ ਧਰਮ ਨਾਲ ਦੋ ਕਰਮਾਂ ਦੀ ਇੱਕ ਕਰਮ ਆ। ਤੇ ਜਾਇਜ਼ ਵੀ ਗੱਲ ਆ ਵੀ ਹੁਣ ਜਿਨ੍ਹਾਂ ਦੇ ਵੱਧ ਵਾਰੀਆਂ ਨੇ ਹਨਾ, ਉਹ ਬੰਦਾ ਇੱਕ ਭੇਜ ਦਿੰਦੇ ਕਮ ਸੇ ਕਮ। ਹੁਣ ਜੇ 10 ਘੰਟੇ ਵਾਰੀ ਤਾਂ 10 ਕਰਮਾਂ ਕੱਢਣੀਆਂ, ਦੋ ਬੰਦੇ ਤੇ ਚਾਹੀਦੇ। ਹੁਣ ਸਾਡੇ ਵਰਗੇ 1 ਘੰਟਾ ਵਾਰੀ ਆ ਤੇ ਹਰ ਸਾਲ ਕੱਢਦੇ ਆ, ਗਲਤ ਗੱਲ ਆ। ਹੁਣ ਦਿਆਲੇ ਦੀ ਵੀ ਘੰਟਾ 1.5 ਘੰਟਾ ਵਾਰੀ ਆ ਤੇ ਕਰਮ ਇਹਨੇ ਕੱਢਣੀ ਹੁੰਦੀ, ਕਰਮ ਮੈਂ ਕੱਢਣੀ। ਉਹ ਬੂਟਾ ਹੋ ਗਿਆ ਇੱਧਰ, ਮਾਮਾ ਹੋ ਗਿਆ ਸਾਹਮਣੇ। ਹਾਂਜੀ, ਸਾਡੇ ਅਸੀਂ ਘੰਟੇ ਘੰਟੇ ਵਾਲੇ ਆ, ਪਰ ਹਰ ਸਾਲ ਤਿੰਨ ਵਾਰਾਂ ਹੀ ਖਾਲਾ ਕੱਢਦੇ ਆ, ਹਨਾ ਜੀ। ਤੇ ਸਹੀ ਗੱਲ ਆ ਵੀ ਕਰਮਾਂ ਮਾਰੋ ਆਪਦੀਆਂ ਤੇ ਕੱਢੋ।
ਓ ਖੜ ਜਾ, ਖੜ ਜਾ, ਕਿੰਨੀਆਂ ਲਾਈਆਂ ਈ?
ਓਏ ਅੱਠ ਕਿਵੇਂ ਹੋ ਗਈਆਂ ਯਾਰ?
ਤੇ ਆਪਣੇ ਮਾਰੀ।
ਓਏ ਇੰਨਾ ਹੀ ਉਹਨੇ ਖੜਨਾ।
ਪਰਾਂ ਆ ਯਾਰ।
ਤੂੰ ਪਰਾਂ ਹੋ ਜਾ ਯਾਰ, ਲੱਗ ਗਈ ਨਿਸ਼ਾਨੀ। ਹਾਂ, ਲਾ ਲਾ, ਚੰਗੀ ਤਰ੍ਹਾਂ ਲਾ ਦੇ ਬਸ। ਕਿਹਦਾ ਆ, ਕਿਹਦਾ ਹੋਣਾ?
ਤੁਹਾਡਾ ਕਿੰਨਾ?
ਤੇ ਬੱਬੀ ਦਾ। ਓ ਯਾਰ, 6
6 ਵੱਜ ਜਾ, 10 ਘੰਟੇ ਦਾ ਪਾਣੀ ਹੈ ਤੇ ਪੰਜ ਵਿੱਚ ਉਹ ਲਾ ਜਾਂਦੇ, ਤਾਂ ਸਾਡਾ ਕੀ ਰਹਿ ਜਾਊਗਾ?
ਉਹ ਨਹੀਂ।
ਪੰਜ ਤਾਂ ਅਸੀਂ ਅੱਧੇ ਲੈਣਾ।
ਉਹ ਇਕੱਠਾ ਛਡਾ ਲਾ ਤੂੰ ਘਰ ਵਾਲਾ ਤੂੰ।
ਇਕੱਠਾ ਛੱਡ ਦੇ ਫਿਰ,
ਆ ਵੀ ਨਹੀਂ ਛੱਡਿਆ ਤੇਰਾ। ਆ ਵੀ ਇਕੱਠਾ ਹੀ ਛੱਡਣਾ।
ਉਹ ਕਿਹੜਾ ਭਾਈ? ਸੱਤ ਛੱਡ ਦੇ ਫਿਰ। ਮੈਂ ਕੀ ਆਹਣਾ? ਅੱਠ ਛੱਡ ਦੇ। ਤੇ 2 ਘੰਟੇ ਘਰ ਵਾਲਾ ਭੈਣ ਦੀ ਬੁੱਧੀ, 500 ਘੰਟਾ ਪਾਣੀ ਯਾਰ।
20 ਘੰਟੇ ਪਾਣੀ ਲਾਈ ਜਾਂਦਾ ਤੇ ਅਸੀਂ ਆਖੀ ਜਾਂਦਾ ਮੇਰਾ ਪਾਣੀ ਹੈ ਨਹੀਂ ਗਾ।
ਬਸ ਓਏ।
ਓਏ ਇੱਕ ਕਰਮ ਨਿਕਾਲ ਦੀ ਵੀ ਲਾ ਦੇ।
ਉਹ ਭੈਣ ਦੀ ਲਾਲਾ ਸਲੇਟੀ ਵਾਲਾ ਬਾਹਾਂ ਕਿੱਡੀਆਂ ਲੰਮੀਆਂ। ਸਾਡੇ ਤੋਂ ਉਹ ਦਰਸ਼ਨ ਆ ਗਿਆ। ਦਰਸ਼ਨ ਕੈਨੇਡੀਆ ਵੜਦੇ ਹਨ। ਦਰਸ਼ਨ ਕੈਨੇਡੀਆ ਦੇ ਦੂਜਾ ਉਹ।
ਮਾਰ ਮਾਰ ਦਰਸ਼ਨ ਦੀਆਂ ਕਿੰਨੀਆਂ ਨੇ।
ਯਾਰ, ਤੂੰ ਕਹੀ ਨਾ ਖਾ ਲਈ। ਸਭ ਨੇ ਕਰਮਾਂ ਪਿੱਛੇ ਆਈਆਂ ਨਹੀਂ। ਕਿੰਨੀਆਂ?
ਛੇ।
ਹਾਂ, ਇੱਥੇ, ਇੱਥੇ ਸੁੰਦਰ।
ਓਏ ਦਰਸ਼ਨ ਦੀਆਂ ਆ ਗਈਆਂ।
ਸੁੰਦਰ ਦਾ ਗਾਂਹ ਬਸ।
ਓ ਸਾਲੇ ਚੱਕ ਚੱਕ ਮਾਰੀ ਐ ਕਰਮਾਂ ਗਾਂਹ ਵੱਧ ਵੱਧ ਕੀ ਹੋਏ।
ਇੱਥੇ ਲਾ।
ਓਏ ਦਰਸ਼ਨ ਦੀਆਂ।
ਇਹ ਦਰਸ਼ਨ ਦੀਆਂ ਤੂੰ ਪਿੱਛੇ ਨੂੰ, ਇੱਥੇ ਪਾਠੀਆਂ ਦੇ ਮੁੰਡੇ ਨੂੰ ਲਾਉਣਾ ਈ।
ਆ ਲੱਗ ਯਾਰ, ਬਿੱਲੇ ਮਾਰ ਵਿੱਚ।
ਇਹਨੂੰ ਤੂੰ ਪਿੱਛੇ ਨੂੰ ਜਾਣਾ ਹੈ।
ਲਓ ਵੀ ਦੋਸਤੋ, ਬਰਾੜ ਨੇ ਛੱਡਤੀ, ਵੰਡਿਆ ਈ ਕਰਮ। ਤੇ ਵੇਖੋ ਜੀ ਖਾਲਾ ਬਹੁਤ ਟੱਕਾ ਟੱਕਾ ਤਾਂ ਡੂੰਘਾ ਤੇ ਪਾਸੇ ਆਸੇ ਵੇਖੋ ਜੀ ਤੁਸੀਂ। ਦੋ ਕਰਮਾਂ ਆਇਆ, ਵੈਸੇ ਤਾਂ ਕਰਮ ਬੰਦ ਸੀ, ਪਰ ਉਹਨੇ ਧੱਕੇ ਨਾਲ ਦੋ ਛੱਡਤੀਆਂ ਤੇ ਮੈਂ ਤੇ ਡਾਕਟਰ ਨੇ ਫਿਰ ਰਲ ਕੇ ਕੱਢਿਆ। ਜਿਹੜੇ ਯੁੱਧ ਇੱਥੇ ਲੱਗੇ ਨਾ, ਬਹੁਤ ਤਗੜੇ ਯੁੱਧ ਲੱਗੇ ਦੋਸਤੋ, ਅੱਗੇ ਤੁਹਾਨੂੰ ਵਿਖਾਉਣੇ ਆ ਯੁੱਧ ਲੱਗੇ ਸਾਡੇ। ਉਹ ਗੰਦ ਪਿੱਲ ਸੀ ਕੁੜੀ ਵਿੱਚ ਚੂਹੇ, ਬੁਰਾ ਹਾਲ, ਮਸਾਂ ਕੱਢਿਆ। ਮੇਰੇ ਤਾਂ ਧਰਨ ਨਾਲ ਮੌਰ ਦੁਖਣ ਮੌਰ, ਕਿਉਂਕਿ ਪਿੱਛੇ ਵੀ ਬਾਹਲਾ ਬੁਰਾ ਹਾਲ ਸੀ ਤੇ ਇੱਥੇ ਕੁਛ ਜ਼ਿਆਦਾ ਹੀ ਆ, ਘੱਟੋ ਘੱਟ ਵੀ 1.5-2 ਕਿੱਲੇ ਅਲਾਮ ਆ ਇਹ। ਤੇ ਟੱਕੀ ਮੈਨੂੰ ਇੱਥੇ ਆ ਗਈ। 168 ਕਰਮਾਂ ਬਾਅਦ ਇੱਕ ਟੱਕੀ ਆਉਂਦੀ ਦੋਸਤੋ। ਤੇ ਬਾਕੀ ਵੇਖ ਲਓ ਤੁਸੀਂ। ਲਓ ਵੀ ਚੋਬਰੋ, ਖਾਲਾ ਕੱਢਦੇ ਸੀ ਤੇ ਆਹ ਸਾਹਮਣੇ ਆ ਜ਼ਮੀਨ ਪੰਚਾਇਤ ਵਾਲੀ 9.5 ਕਿੱਲੇ। ਹਰ ਸਾਲ ਇਸ ਜ਼ਮੀਨ ਦਾ ਠੇਕਾ ਬਣਦਾ 5 ਤੋਂ 5.5 ਲੱਖ ਦੇ ਕਰੀਬਨ। ਤੇ ਹੈਰਾਨ ਕਰਨ ਵਾਲੀ ਗੱਲ ਆ ਵੀ ਚਲੋ ਨਹਿਰ ਦਾ ਪਾਣੀ ਹੈਗਾ, ਪਰ ਇਸ ਵਾਹਣ ਦੇ ਵਿੱਚ ਮੋਟਰ ਹੈ ਨਹੀਂ। ਤਾਂ ਦੋਸਤੋ ਵੀ 5 ਤੋਂ 6 ਲੱਖ ਰੁਪਈਆ ਠੇਕਾ ਹੁੰਦਾ, ਕੀ ਗੱਲ ਵੀ ਦੋ ਸੋਲਰ ਮੋਟਰਾਂ ਨਹੀਂ ਲੱਗ ਸਕਦੀਆਂ ਇਹਦੇ ਵਿੱਚ? ਆਖਰਕਾਰ ਪੰਚਾਇਤ ਉਹ 6 ਲੱਖ ਰੁਪਈਆ ਕਿੱਥੇ ਲਾਉਂਦੀ ਆ? ਇੱਕ ਸਾਲ ਜੇਕਰ ਇਸ ਦੇ ਵਿੱਚ ਦੋ ਸੋਲਰ ਮੋਟਰਾਂ ਲਾਈਆਂ ਜਾਣ ਤਾਂ ਕਿਤੇ ਨਾ ਕਿਤੇ ਜਿੱਥੇ 60-65 ਹਜ਼ਾਰ ਨੂੰ ਚੜ੍ਹਦੀ, 80-85 ਹਜ਼ਾਰ ਨੂੰ ਠੇਕਾ ਹੋ ਸਕਦਾ, ਚਲੋ ਪੰਚਾਇਤ ਦੇ ਕੰਮ ਆ ਸਕਦਾ। ਤਾਂ ਸਭ ਤੋਂ ਵੱਡੀ ਕੰਪਲੇਨ ਆ ਇਹ, ਸਭ ਤੋਂ ਵੱਡੀ ਕੰਪਲੇਨ ਆ ਇੱਕ ਤਾਂ ਸਾਡੇ ਆਹ ਖਾਲੇ ਵਿੱਚ ਪਾਈਪਲਾਈਨ ਦੀ, ਜਿਹੜੀ ਕਿ 30 ਸਾਲਾਂ ਤੋਂ ਪਿਛਲੇ ਬਹੁਤ ਵੱਡੀਆਂ ਸਰਕਾਰਾਂ ਆਈਆਂ ਗਈਆਂ, ਪਰ ਪਵਾਈ ਨਹੀਂ ਗਈ ਕਿਸੇ ਤੋਂ ਵੀ। ਤੇ ਇੱਕ ਇਸ ਖੇਤ ਦੇ ਵਿੱਚ ਸੋਲਰ ਸਿਸਟਮ ਨਹੀਂ ਲਵਾਇਆ ਗਿਆ। ਤੇ ਘੱਟੋ ਘੱਟ ਵੀ ਲਾ ਲਓ ਤੁਸੀਂ, ਆਹ ਦੇਖੋ ਜੀ, 9.5 ਕਿੱਲੇ ਥਾਂ ਇਹ, 9.5 ਕਿੱਲੇ ਥਾਂ ਉਪਜਾਊ ਪੂਰਾ ਵਧੀਆ ਫਸਟ ਕਲਾਸ ਆ। ਨਹਿਰ ਦਾ ਪਾਣੀ ਵੀ ਆ, ਬੋਰ ਵੀ ਹੈਗੇ, ਉਹ ਇੱਥੇ ਬੋਰ ਨੇ ਇੱਥੇ, ਉਹ ਜਿੱਥੇ ਟਰਾਂਸਫਾਰਮਰ ਉਰਲੇ ਬੰਨੇ ਬੋਰ ਆ ਇੱਕ, ਉੱਥੇ ਆ। ਘੱਟੋ ਘੱਟ ਵੀ 5-6 ਦਾ ਪਾਣੀ ਬਣਦਾ। ਤੇ ਕੀ ਗੱਲ ਆ ਵੀ ਇੱਕ ਸਾਲ ਅੱਧੇ ਪੈਸੇ ਲਾ ਕੇ ਲੱਖ 1.25 ਲੱਖ 'ਚ ਇੱਕ ਵਧੀਆ ਸੋਲਰ ਮੋਟਰ ਲੱਗ ਜਾਂਦੀ ਆ, 1.5 ਲੱਖ 'ਚ, 3 ਲੱਖ ਰੁਪਈਆ ਲਾ ਕੇ ਇੱਕ ਉਸ ਗੁੱਠ ਤੇ ਸੋਲਰ ਮੋਟਰ ਲਾਈ ਜਾਵੇ, ਇੱਕ ਉਸ ਗੁੱਠ ਤੇ ਲਾਈ ਜਾਵੇ, ਤਾਂ ਜੋ ਕੱਲ੍ਹ ਨੂੰ ਜੇਕਰ ਕਿਸੇ ਦੋ ਘਰ ਵੀ ਜ਼ਮੀਨ ਲੈਂਦੇ ਤੇ ਇੱਕ ਇੱਕ ਸੋਲਰ ਮੋਟਰ ਆ ਜੇ ਤੇ ਵਧੀਆ ਝੋਨਾ ਪਲ ਜੇ, ਹੈ ਨਾ? ਤਾਂ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਜੇ। ਤੇ ਸਾਡੀ ਆਮ ਆਦਮੀ ਪਾਰਟੀ ਨੂੰ ਇਸ ਵਾਰ, ਸਾਡੇ ਪਿੰਡ ਲੁਬਾਣੇ ਵਾਲੀ ਦੀ ਪੰਚਾਇਤ ਨੂੰ ਵੀ ਬੇਨਤੀ ਆ ਤੇ ਆਮ ਆਦਮੀ ਪਾਰਟੀ ਨੂੰ ਵੀ ਬੇਨਤੀ ਆ ਵੀ ਜੇ ਇਸ ਵਾਰ ਜਿਹੜੀ ਇਹ ਠੇਕੇ ਚੜ੍ਹਨੀ ਆ ਨਾ, ਤਾਂ ਦੋ ਸੋਲਰ ਮੋਟਰਾਂ ਜ਼ਰੂਰ ਕਿਸਾਨ ਨੂੰ ਦਿੱਤੀਆਂ ਜਾਣ ਜਿਹਨੇ ਠੇਕੇ ਇਹ ਜ਼ਮੀਨ ਲੈਣੀ ਆ, ਠੀਕ ਹੈ ਕਿ ਨਹੀਂ? ਤੇ ਜੋ ਵੇਖੋ ਜੀ, ਇੱਕ ਨੰਬਰ ਜ਼ਮੀਨ ਆ, ਫਸਟ ਕਲਾਸ ਜ਼ਮੀਨ ਆ। ਤੇ ਖਾਲਾ ਕੱਢੀ ਜਾਂਦੇ ਸੀ ਦੋਸਤੋ, ਇੱਥੋਂ ਤੱਕ ਆ ਗਏ ਆ।
ਤੇ ਰਲ ਮਿਲ ਕੇ ਸਾਰਿਆਂ ਨੇ ਕੱਢਿਆ। ਗਰਮੀ ਬਹੁਤ ਜ਼ਿਆਦਾ ਹੁੰਦੀ ਪਈ ਆ ਤੇ ਗੰਦ ਪਿੱਲ ਬਹੁਤ ਆ, ਤੇ ਹਜੇ ਸ਼ੁਕਰ ਮਨਾਉਣੇ ਆ ਅਸੀਂ ਵੀ ਸੁੱਕਾ ਖਾਲਾ ਜੀ, ਕਿਉਂਕਿ ਪਾਣੀ ਹੁੰਦਾ ਤੇ ਵਿੱਚ ਸੱਪ ਹੁੰਦੇ ਆ। ਪਿਛਲੇ ਤੋਂ ਇੱਕ ਸਾਲ ਮੈਨੂੰ ਲੜ ਹੀ ਗਿਆ ਸੀ ਸੱਪ ਇੱਥੇ। ਤੇ ਬਰਾੜ ਸਾਹਿਬ ਜੀ ਲੱਗੇ ਆ ਤਪਾ ਤਪ। ਬਾਕੀ ਦੋਸਤੋ, ਤੁਸੀਂ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਮੁਕਤਸਰ ਤੱਕ ਗੱਲ ਪਹੁੰਚੇ ਤੇ ਸਾਡੇ ਐਰਕੀ ਸੋਲਰ ਸਿਸਟਮ ਲੱਗ ਜੇ, ਦੋ ਮੋਟਰਾਂ ਲੱਗ ਜਾਣ, ਵੀ ਜਿਹੜਾ ਵੀ ਬੰਦਾ ਵਿਚਾਰਾ ਲਵੇ, ਕਮ ਸੇ ਕਮ ਉਹਨੂੰ ਪਾਣੀ ਤਾਂ ਪੂਰਾ ਹੋਵੇ। ਬਰਾੜ ਸਾਹਿਬ, ਕਰਤਾ ਸ਼ੁਰੂ ਕੰਮ?
ਇੱਥੇ ਲਾ। ਬਸ ਇਹਨਾਂ ਦੇ ਆ ਗਏ। ਓਏ ਇਹਦਾ, ਇਹਦਾ।
ਜੋ ਨਿਕਲ ਗਿਆ, ਉਦੋਂ ਹੀ ਘਟ ਗਿਆ।
ਕੰਮ ਨਿਬੜ ਗਿਆ ਆਪਣਾ, ਆਪਾਂ ਆਪਦੇ ਹਿੱਸੇ ਦਾ ਕੱਢਤਾ, ਆਪਾਂ ਹੁਣ ਚੱਲੇ ਆਂ। ਲਓ ਜੀ, ਲੇਬਰ ਆ ਗਈ ਆ, ਸਾਹ ਸੂਹ ਕੱਢ ਕੇ ਆਪਾਂ 5-6 ਕਰਮਾ ਥਾਂ, 8 ਕਰਮਾ ਖਾਲਾ ਕੱਢਤਾ। ਤੇ ਦੋਸਤੋ, ਘੱਟੋ ਘੱਟ ਵੀ 7 ਕਿਲੋਮੀਟਰ ਲੰਬਾ ਖਾਲਾ ਕੱਢਣ ਤੋਂ ਬਾਅਦ ਹੁਣ ਦੇਖ ਲਓ ਵੀ ਤੁਸੀਂ, ਬਹੁਤ ਮਿੱਟੀ ਸੀ, ਬੜਾ ਬੁਰਾ ਹਾਲ ਸੀ। ਹੁਣ ਤੁਰੇ ਜਾਂਦੇ ਆ, ਰਾਹ ਤੇ ਕੋਈ ਨਹੀਂ ਮਿਲਦਾ ਪਿਆ ਵੀ ਚੱਲ ਬੰਦਾ ਆਣ ਕੇ ਚੜ੍ਹ ਕੇ ਜਾ ਹੀ ਵੜੇ, ਹਨਾ।